ਕਾਲ ਤੱਕ ਸਾਈਪ ਦੇ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਵਿਖੇ ਦਲ ਖਾਲਸਾ ਦੇ ਬਾਨੀ ਤੇ ਹਾਈਜੈਕਰ ਪਾਈ ਗਜਿੰਦਰ ਸਿੰਘ ਅਤੇ ਕੈਨੇਡਾ ਦੇ ਵਿੱਚ ਸ਼ਹੀਦ ਹੋਏ ਪਾਈ ਹਰਦੀਪ ਸਿੰਘ ਨਿੱਜਰ ਦੀ ਯਾਦ ਦੇ ਵਿੱਚ ਸ੍ਰੀ ਅਕੰਡ ਪਾਠ ਸਾਹਿਬ ਦੇ ਫੋਗ ਪਾਏ ਗਏ ਇਸ ਸਮਾਗਮ ਦੌਰਾਨ ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਦਲ ਖਾਲਸਾ ਵੱਲੋਂ ਦੋਵਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਬਾਈ ਘਰ ਜੀ ਕੀ ਪਟ ਹੈ ਅੱਜ ਦਰਬਾਰ ਸਾਹਿਬ ਸਮੂਹ ਦੇ ਅੰਦਰ ਛੇਅ ਕਾਲ ਤੱਕ ਸਾਹਿਬ ਦੇ ਨਾਲ ਸਬੰਧਤ ਅਤੇ ਅਕਾਲ ਤਖਤ ਸਾਹਿਬ ਦੇ ਪ੍ਰ부ਸਤਾਲੀ ਸ਼ਹੀਦ ਹੋਏ। ਸ਼ਹੀਦ ਬਾਬਾ ਕਰਤਾਰ ਸਿੰਘ ਦੀ ਗੁਰਦੁਆਰਾ ਸਾਹਿਬ ਦੇ ਕੇ ਮੌਜੂਦਾ ਸੰਘਰਸ਼ ਮੰਜਿਲਿਆ ਕਾਲસ્તાਾਂ ਤੇ ਲਈ ਸੰਘਰਸ਼ ਕਰਨ ਵਾਲੇ ਸਾਰੀ ਉਮਰ ਆਪਣੀ ਸੰਘਰਸ਼ ਦੇ ਕੇ ਲਾਉਣ ਵਾਲੇ ਦਲ ਕਾਲਸਾ ਦੇ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤੀ ਖੁਫੀਆ ਏਜੰਸੀਆਂ ਵੱਲੋਂ ਸ਼ਹੀਦ ਕੀਤੇ ਗਏ ਫਾਇਰ ਟੀਮ ਦੇ ਮੈਂਬਰ ਨੂੰ ਯਾਦ ਕਰਦਾ ਆ। ਸ਼੍ਰੀ ਅਕਨਪਟ ਸਾਹਿਬ ਦੇ ਭੋਗ ਪਏ ਨੇ। ਇਸ ਸਮਾਗਮ ਦੇ ਵਿੱਚ ਇਸ ਭੋਗ ਦੇ ਵਿੱਚ ਧਾਰਮਿਕ ਅਤੇ ਪੰਥਕ, ਰਾਜਨੀਤਿਕ ਸ਼ਖਸੀਤਾਂ ਨੇ ਇਸ ਮੂਲਿਤ ਇਤਿਹਾਸੀ ਸਾਰਿਆਂ ਦਾ ਧੰਨਵਾਦ ਕਰਦੇ ਆ। ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਖਾਲਸਾ ਇਸ ਮੁੱਚੀ ਟੀਮ ਪਾਈ ਨਰਿੰਦਰ ਸਿੰਘ ਜੀ ਚੌੜਾ ਭਾਈ ਦਲਜੀਤ ਸਿੰਘ ਪਟੋੜਾ ਦੀ ਟੀਮ ਸਾਰੇ ਸਾਰੇ ਪਹੁੰਚੇ ਸਾਰੇ ਬਾਕੀ ਜਿੰਨੇ ਸੰਗਤ ਪਹੁੰਚੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਉੱਥੇ ਵਿਸ਼ੇਸ਼ ਤੌਰ ਦੇ ਉੱਤੇ ਭਾਈ ਗਜਿੰਦਰ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰ ਇੱਧਰ ਖੜੇ ਨੇ ਉਹਨਾਂ ਦੇ ਭਰਾਤਾ ਜੀ ਉਹਨਾਂ ਦੇ ਭੈਣ ਜੀ ਭਾਈ ਚਟਾਣਾ ਜੀ ਦੇ ਭੈਣ ਜੀ ਉਹ ਵੀ ਪਹੁੰਚੇ ਸੀ ਭਾਈ ਰਾਜੂ ਸ਼ਹੀਦ ਭਾਈ ਰਾਜੂ ਦੇ ਉਹਨਾਂ ਦੇ ਮਾਤਾ ਜੀ ਪਹੁੰਚੇ ਸਭ ਬਾਕੀ ਜਿੰਨੇ ਸੰਗਤਾਂ ਪਹੁੰਚਿਆ ਦਾ ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ ਜਿੱਥੇ ਪੰਥਕ ਔਰ ਖਾਲਸਤਾਨ ਦੀ ਮੰਜ਼ਲ ਤੇ ਪਾਂਦੀ ਜਥੇਬੰਦੀਆਂ ਦੇ ਨੁਮਾਇंदे ਪਹੁੰਚੇ ਨੇ ਉੱਥੇ ਹੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਵੇਖ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਆਹਰ ਦੀਪ ਸਿੰਘ ਨੇਜਰ ਦੀ ਸ਼ਹਾਦਤ ਦੇ ਬਾਰੇ ਦੇ ਵਿੱਚ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਹਨ ਵਾਰ-ਵਾਰ ਉਹਨਾਂ ਦੇ ਉੱਤੇ ਕਮੈਂਟਸ ਕੀਤੇ ਗਏ ਮੈਂ ਉਸ ਚੀਜ਼ ਦੇ ਚ ਲੰਬੇ ਚੌੜੇ ਪ੍ਰੋਸੈਸ ਦੇ ਵਿੱਚ ਨਹੀਂ ਜਾਣਾ ਅੱਜ ਉਹਨਾਂ ਦਾ ਕੇਸ ਮਾਰਕ ਕਾਰਨੀ ਜਿਹੜੇ ਮੌਜੂਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵੀ ਜਿਹੜੀ G7 ਹੋਈ ਆ ਉਹਦੇ ਵਿੱਚ ਜਦੋਂ ਪਾਇਰ ਦੀਪ ਸਿੰਘ ਨੇਜਰ ਦਾ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਉਹਨਾਂ ਵੀ ਬੜੇ ਠਰਾ ਮੈਦਨ ਵਾਲੀ ਗੱਲ ਕਹੀ ਆ ਕਿ ਇਹ ਮੈਟਰ ਸਾਡੀ ਜੁਡੀਸ਼ਰੀ ਦੇ ਕੋਲ ਆ ਔਰ ਮੈਂ ਹਉਦੇ ਤੇ ਬਹੁਤਾ ਜਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਸੋ ਬੇਸ਼ੱਕ ਉਹਨਾਂ ਦੀ ਸ਼ਹਾਦਤ ਨੂੰ 2 ਸਾਲ ਪੂਰੇ ਹੋ ਗਏ ਨੇ ਪਰ 2 ਸਾਲ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੇ ਖਾਲਸਾਤਨ ਦੇ ਸੰਘਰਸ਼ ਨੂੰ ਪੰਜਾਬ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖ ਡਾਇਸਪੋਰਾ ਤੋਂ ਚੁੱਕ ਕੇ ਇੰਟਰਨੈਸ਼ਨਲ ਪੱਧਰ ਤੇ ਉੱਤੇ ਜਿਹੜੀਆਂ ਦੁਨੀਆ ਦੀਆਂ ਆਪਣੀਆਂ ਤਾਕਤਾਂ ਖਵਾਉਂਦੀਆਂ ਸੀ ਉਹਨਾਂ ਦੇ ਟੇਬਲਾਂ ਦੇ ਉੱਤੇ ਉਹਨਾਂ ਦੀਆਂ ਜ਼ੁਬਾਨਾਂ ਦੇ ਉੱਤੇ ਖਾਲਸਾਤਨ ਦਾ ਨਾਮ ਸੰਘਰਸ਼ ਜਿਹੜਾ ਹੈ ਉਹ ਪਛਾ ਦਤਾ ਹੈ ਖਸ਼ ਸ਼ਹੀਦਾਂ ਦਾ ਖੂਨ ਰੰਗ ਜਿਹੜਾ ਵਖਾਲਦਾਇਆ ਸੋ ਅਸੀਂ ਉਹ ਪ੍ਰਤੱਖ ਵੇਖਿਆ ਦੂਸਰੀ ਬੇਨਤੀ ਇੱਥੇ ਬਾਕੀ ਲੀਡਰ ਸਾਹਿਬਾਨਾਂ ਨੇ ਤੁਹਾਡੇ ਨਾਲ ਸੁਪੋਧਾ ਹਣਾ ਮਾਨ ਸਾਹਿਬ ਨੇ ਵੀ ਬੜਾ ਆ ਸੋ ਦੂਸਰੀ ਸੰਖੇਪ ਦੇ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਪਾਈ ਹਰਦੀਪ ਸਿੰਘ ਨੇ ਚੜ੍ਹਦੀ ਸ਼ਹਾਦਤ ਹੋਈ ਸੀ ਉਸ ਤੋਂ ਬਾਅਦ ਜਿਹੜਾ ਪਹਿਲਾ ਉਹਨਾਂ ਦਾ ਭੋਗ ਕਿਸੇ ਅਸਥਾਨ ਦੇ ਉੱਤੇ ਬਾਬਾ ਪ੍ਰਭਕਰਸ਼ਨ ਜੀ ਸ਼ਹੀਦ ਕਿਕੇ ਪਾਇਆ ਗਿਆ ਸੀ ਸੋਰੀ ਉਹਨਾਂ ਦਾ ਰਡਅਪ ਹੋ ਗਿਆ ਉਹ ਗੁਰਦੁਆਰਾ ਸੰਤੋਖ ਸਰਸਾ ਪਾਇਆ ਗਿਆ ਹੈ ਪਰ ਭਾਈ ਗਜਿੰਦਰ ਸਿੰਘ ਉਹਨਾਂ ਦਾ ਜਿਹੜਾ ਭੋਗ ਸੀਗਾ ਪਿਛਲੇ ਸਾਲ ਉਹ ਇਸੇ ਸਥਾਨ ਦੇ ਉੱਤੇ ਪਾਇਆ ਗਿਆ ਹੈ ਔਰ ਇੱਥੇ ਬੋਲਦਿਆ ਆ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹੱਤਾਤ ਦਿੱਤੀ ਸੀ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਲਗਾਈ ਜਾਵੇ ਇੱਕ ਸਾਲ ਪੂਰਾ ਸਮਾਂ ਬੀਤ ਚੁੱਕਿਆ ਹੈ। ਔਰ ਇੱਕ ਸਾਲ ਬੀਤਣ ਦੇ ਬਾਅਦ ਵੀ ਇਹਨਾਂ ਸ਼ਖਸੀਅਤਾਂ ਨੂੰ ਅਨਗੋਲਿਆ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਹੋਰ ਤਸਵੀਰਾਂ ਲਾਉਣ ਦਾ ਐਲਾਨ ਹੋ ਚੁੱਕਿਆ ਹੈ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਇੱਕ ਸਾਲ ਦੇ ਵਿੱਚ। ਪਰ ਜਿਨ੍ਹਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ, ਜਿਨ੍ਹਾਂ ਨੇ ਕੌਮ ਦੇ ਹੱਕਾਂ ਦੇ ਸੰਘਰਸ਼ ਕੀਤਾ ਔਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਨੇ ਉਹਨਾਂ ਨੂੰ ਅੱਜ ਵੀ ਜਾਣੇ ਅਣਜਾਣ ਪਾਇਕ ਜਿੰਦਰ ਸਿੰਘ ਦੇ ਵਿਛੋੜੇ ਤੋਂ 1 ਸਾਲ ਬਾਅਦ ਹੈ ਤੇ ਪਾਇ ਹਰਦੀਪ ਸਿੰਘ ਦੀ ਦੂਸਰੇ ਸ਼ਹੀਦੀ ਸਮਾਗਮ ਤੇ ਅਸੀਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਯਾਦ ਦਿਵਾਉਣਾ ਚਾਹੁੰਦੇ ਆਂ ਔਰ ਉਹਨਾਂ ਨੂੰ ਅਪੀਲ ਵੀ ਕਰਦੇ ਆਂ ਉਹਨਾਂ ਨੂੰ ਬੇਨਤੀ ਵੀ ਕਰਦੇ ਆਂ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਸ਼ਿਸ਼ੋਭਿਤ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਸੰਘਰਸ਼ ਪਰ ਜਿਹੜਾ ਜੀਵਨ ਹੈ ਸੰਘਰਸ਼ ਵਿੱਚ ਜੀਵਨ ਉਹਨੂੰ ਸੱਚੇ ਸ਼ਰਧਾਂਜਲੀ ਦਿੱਤੀ ਜਾ ਸਕੇ ਔਰ ਭਾਈ ਹਰਦੀਪ ਸਿੰਘ ਨੈਚਰ ਤੇ ਰਾਹੀ ਪੂਰੀ ਦੁਨੀਆ ਨੂੰ ਇਹ ਸੰਦੇਸ਼ ਦਿੱਤਾ ਜਾ ਸਕੇ ਖਾਸ ਤੌਰ ਤੇ ਤੇ ਇੰਡੀਆ ਨੂੰ ਕਿ ਜਿਨ੍ਹਾਂ ਨੂੰ ਤੁਸੀਂ ਐਲੀਮੀਨੇਟ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਉਹ ਕੇਂਦਰੀ ਸਟ ਅਜਾਇਬ ਘਰ ਦੇ ਵਿੱਚ ਰਹਿੰਦੇ ਆਇਆ ਰਹਿੰਦੀ ਦੁਨੀਆ ਤੱਕ ਕਿ ਸੰਦੇਸ਼ ਦਿੰਦੇ ਰਹਿਣਗੇ ਸੋ ਇਹ ਫਰਜ ਸ਼੍ਰੋਮਣੀ ਕੌਰ ਦਰਾਰਾ ਪ੍ਰਬੰਧਕ ਕਮੇਟੀ ਨੇ ਨਿਭਾਉਣਾ ਚਾਹੀਦਾ ਸੋ ਮੈਂ ਆਪਣੇ ਕਾਲ ਨੂੰ ਇੱਥੇ ਵਿਸ਼ਰਾਮ ਦਿੰਦਾ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪ੍ਰੈਸ ਨੂੰ ਸੰਬੋਧਨ ਕਰ ਸਤਿ ਸ੍ਰੀ ਅਕਾਲ ਮਾਨਸਾ ਪਹਿਲਾ ਸਬੋਧਨ ਕਰਦੇ ਹਾਂ। ਸਾਲ ਦੀ ਜਾਂਚ ਦੇ ਬਾਅਦ ਕੋਈ ਸ਼ੋਕਿੰਗ ਮਤਲਬ ਨਹੀਂ ਲੱਗੀ। ਪੀਓ ਇਹ ਕਹਿੰਦੇ ਕਿ ਜਦੋਂ ਵੀ ਦੇਖਦਾ ਹਾਂ ਸਾਡੇ ਕੋਲ ਦੱਬਾ ਦੇ ਕੋਈ ਐਮਤ ਨਹੀਂ ਮਾਫੀ ਕਰਨ ਦੇ ਕੰਟ੍ਰੈਕਟ ਪਰ ਇਹ ਜਵਾਬ ਜਵਾਬ ਉਹ ਇਹ ਕਹਿ ਰਹੇ ਕਿ ਇਹ ਜਵਾਬ ਸ਼੍ਰੋਮਣੀ ਕਮੇਟੀ ਦੇ ਕੋਲੋਂ ਲੈਣ ਵਾਲਾ। ਬਾਈ ਹਰਦੀਪ ਸਿੰਘ ਨੇ ਜਰਨਲ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ ਨੇ ਤਾਬਿਆਂ 'ਚ ਬੈਠ ਕੇ ਸ਼ਹੀਦ ਦਾ ਦਰਜਾ ਦਿੱਤਾ ਆਇਆ ਹੈ। ਸੋ ਇੱਕ ਉਹ ਜੇ ਮਾਨਦਏ ਨੇ ਨਹੀਂ ਮੰਨਦੇ ਇਹ ਸਵਾਲ ਉਹਨਾਂ ਦਾ ਬੰਦ ਹੈ ਸਾਡੇ ਜਰ ਦੇ ਤਿੰਨ ਜਰ ਇੱਕ ਸੀਤ ਵੱਡੀ ਗੱਲ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਨੇ ਹਰਦੀਪ ਸਿੰਘ ਨੱਜਰ ਨੂੰ ਟ੍ਰਿਡੂਟ ਦਿੱਤੇ ਨੇ ਉਹਨਾਂ ਨੇ 2 ਮਿੰਟ ਸਾਇਲੈਂਸ ਰੱਖ ਕੇ ਸਰਦਾਰ ਹਰਦੀਪ ਸਿੰਘ ਨੱਜਰ ਨੂੰ ਟ੍ਰਿਡੂਟ ਦਿੱਤੇ ਸੀਗੇ ਸਤਾਂਝਲੀ ਦਿੱਤੀ ਸੀ ਇੱਕ ਕੈਨੇਡਾ ਦੀ ਸਰਕਾਰ ਉਹਨਾਂ ਦੀ ਪਾਰਲੀਮੈਂਟ ਉਹਨੂੰ ਸਤਾਂਝਲੀ ਦੇ ਸਕਦੀ ਹੈ ਟ੍ਰਿਡੂਟ ਦੇ ਸਕਦੀ ਹੈ ਅਸੀਂ ਇਹ ਤਵਕਕ ਸਿੱਖ ਪਾਰਲੀਮੈਂਟ ਅਖਬਾਰ ਵਾਲੀ ਸ਼੍ਰੋਮਣੀ ਪੱਤਰ ਪ੍ਰਬੰਧਕ ਕਮੇਟੀ ਕੋਲੋਂ ਵੀ ਕਰ ਦਿਆ ਕਿ ਇਹਨਾਂ ਦੇ ਜਨਰਲ ਹਾਊਸ ਦੇ ਵਿੱਚ ਉਹ ਡਿਊਟ ਛੱਡਾ ਦਿੱਤੀ ਜਾ। ਸਰ ਇੱਕ ਕੱਲ੍ਹ ਜੀ ਸਾਹਿਬ ਪਹਿਲਾਂ ਕਰ ਲਿਆ। ਫਿਰ ਸਵਾਲ ਬਾਅਦ ਚਲਾਵਾਂਗੇ। ਕੋਈ ਕੋਈ ਜੈਸੀ ਚਾਕ ਫੈਨੇਗੀ। ਵਿਦੇਸ਼ੀ ਭੂਮ ਆਪਣਿਆਂ ਦੇ ਤੇ ਸਾਡੀ ਕੋਈ ਗੱਲ ਨਹੀਂ ਸੁਣਦਾ। ਗ੍ਰਹਿ ਸੁਭਾਅ ਦੇ ਵਿੱਚ ਕੋਈ ਨਹੀਂ ਸੁਣਦਾ। ਕਿੰਸ ਦੇ ਵਿੱਚ ਕੋਈ ਨਹੀਂ ਸਾਡੀ ਇਹ ਸ਼ਮੂਲੀਅਤ ਜਿਹੜੀ ਮੋਤੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ ਜਿਹੜੀ ਜੰਗਮਤਾ ਲਾਨ ਕਰਦੀ ਹੈ ਉਹ ਇੱਕ ਬ੍ਰਿਜ ਕਿੱਥੇ ਵੀ ਸਿੱਖਦਾ ਐਨਡੀਆ ਜੀਐਸ ਜਾਓ ਤੇ ਹਿੰਦੂ ਤੇ ਮੁਸਲਮਾਨਾਂ ਦੇ ਆਪਸ ਵਿੱਚ ਜੰਗ ਵੜਾ ਕਰਤਾ ਤੇ ਪੰਜਾਬ ਦੇ ਵਿੱਚ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ ਹੈ ਕਿ ਫਾਇ ਗਜਿੰਦਰ ਸੇ ਪਾਕਿਸਤਾਨ ਦੇ ਵਿੱਚ ਡਾਕੇ ਰਹੇ ਹੈ। ਔਰ ਜਿੱਦਸਾਫ ਕੈਂਡੀਡੇਟਾਂ ਦੇ ਵਿੱਚ ਕੂਚ ਕੀਤੀ ਹੈ। ਸੋ ਮੇਰਾ ਮਤਲਬ ਹੈ ਕਿ ਸਿੱਖ ਉਹਨ ਇੱਕ ਜਨਾਮੀ ਭਾੜੇ ਹੈ। ਅਸੀਂ ਗੰਗਾਦਨ ਇਸ਼ਨਾਨ ਕਰਕੇ ਆਉਂਦੇ ਹੈ। ਜੇ ਕੋ ਪੱਤਾਂ ਦੀ ਅਸੀਂ ਉਹ ਪਹਾੜ ਦੇ ਚੀਰਖ ਦੇ ਉੱਤੇ ਗਏ ਆਂ ਕੱਢੇ ਗਏ ਉਹ ਮੇਰਾ ਫੈਨਟਾਪ ਆ ਬੈ ਕਿ ਜਿਹਨ ਸਿੱਖ ਲੀਡਰਸ਼ਿਪ ਹੈ ਉਹ ਸਿੱਖਾਂ ਦੀ ਸੋ ਪ੍ਰੈਨਟੀ ਬਾਟ ਸ਼ਾਇਦ ਜੰਟਰੀ ਕਰਦੀ ਪੰਜਾਬ ਦੀ ਕਰਦੀ ਖੰਡੀ ਬਾਰਡਰ ਕੁੱਲਨ ਦੀ ਕਰਦੀ ਖੰਡੀ ਕੋਈ ਵੀ ਜਿਹੜੀ ਸਿੱਖਾਂ ਦੇ ਕੰਮ ਹੈਗੇ ਆ ਤੇ ਸਾਡਾ ਕੋ ਸਿੱਖ ਜਿੰਨਾਂ ਦੇ ਵਿੱਚ ਬੈਠੇ ਹੈ ਉਹਨਾਂ ਤੋਂ ਕੋਈ ਗੱਲ ਨਹੀਂ ਕੀਤੀ ਹੈ ਕਿ ਸੋ ਮੇਰਾ ਮਤਲਬ ਹੈ ਕਿ ਡੇਢ-ਡੇ ਬੋਖ ਆਪਾਂ ਹੈਗੇ ਆਂ ਇੱਦਾਂ ਦਾ ਵੀ ਖੂਬ ਹੈ ਕਿ ਇਹ ਫੋਮ ਤੇ ਉਹ ਹੈ ਕਿ ਮੈਂਦੇ ਜਿਹੜੇ ਸਿੱਖਾਂ ਦੇ ਪਿੱਛੇ ਖੜੇ ਬੈਠੇ ਸ਼ਰਾਬ ਪੀਂਦੇ ਆਂ ਸੋ ਡਿਟੈਕਟਿਡ ਸਿੱਖੋ ਉਹਦੇ ਸਮਝਦਾ ਨਹੀਂ ਆਉਂਦਾ